ਜੈਕਾਰਾ ਵੀਰ ਬਜਰੰਗੀ। ਹਰ ਹਰ ਮਹਾਦੇਵ। ਭੋਲੇਨਾਥ ਕੀ ਜੈ। ਸ਼ੰਕਰ ਭਗਵਾਨ ਕੀ ਜੈ। ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਮਾਈ ਦਾ।
ਬੜੇ ਭਾਗਾਂ ਵਾਲੇ ਹੁੰਦੇ ਨੇ। ਅੱਜ 31 ਦਸੰਬਰ, ਸਾਲ ਦਾ ਅਖੀਰਲਾ ਦਿਨ ਔਰ ਮਾਂ ਦੇ ਦੁਆਰੇ ਤੇ ਜਾ ਰਹੇ ਨੇ ਮਾਤਾ ਚਿੰਤਪੁਰਨੀ, ਮਾਤਾ ਛਿੰਨਮਸਤਿਕਾ। ਉਸ ਦੁਆਰੇ ਤੇ ਇਹ ਬੱਸ ਜਾ ਰਹੀ ਹੈ, ਜਿਹੜੀ ਸੱਤਵੀਂ busyatranakodarchintpurni ਜਾ ਰਹੀ ਆ। ਸਭ ਤੋਂ ਪਹਿਲੇ ਮਹਾਮਾਈ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰੇ। ਜਿਹੜਾ ਜਿਹੜਾ ਭਗਤ ਜਿਹੜੀ ਜਿਹੜੀ ਮਨ ਦੀ ਮੁਰਾਦ ਲੈ ਕੇ ਚੱਲਿਆ ਵਾ, ਉਹ ਮੁਰਾਦ ਉਹਨਾਂ ਦੀ ਪੂਰੀ ਕਰੇ। ਇੱਕ ਜੈਕਾਰਾ ਲਾਉਣਾ ਸਾਰਿਆਂ ਨੇ, ਦੋਨੇ ਬਾਹਾਂ ਉੱਪਰ ਕਰਕੇ ਲਾਉਣਾ। ਜੈਕਾਰਾ ਮਹਾਮਾਈ ਚਿੰਤਪੁਰਨੀ ਦਾ। ਜੈਕਾਰਾ ਛਿੰਨਮਸਤਿਕਾ ਦਾ। 31 ਦਸੰਬਰ ਸਾਲ ਦਾ ਅਖੀਰਲਾ ਦਿਨ, ਮਾਂ ਦੇ ਦੁਆਰ ਤੇ ਉਹੀ ਜਾਂਦੇ ਨੇ ਜਿਨ੍ਹਾਂ ਨੂੰ ਚਿੱਠੀਆਂ ਆਉਂਦੀਆਂ ਨੇ, ਔਰ ਭਗਤ ਵੀ ਉਹੀ ਲੈ ਕੇ ਜਾਂਦੇ ਨੇ ਜਿਹੜੇ ਸੱਤਵੀਂ ਬੱਸ ਯਾਤਰਾ ਅੱਜ ਲੈ ਕੇ ਜਾ ਰਹੇ ਨੇ। ਮੈਂ ਗੱਲਬਾਤ ਕਰਨੀ ਚਾਹਾਂਗਾ ਥੋੜ੍ਹੀ ਜਿਹੀ। ਕੀ ਨਾਂ ਜੀ ਸਾਹਮਣਾ?
ਜੈ ਮਾਤਾ ਦੀ ਜੀ, ਮੇਰਾ ਨਾਮ ਲਾਲੀ ਹੈ ਜੀ। ਮੈਂ ਜਿਹੜੀ ਬੱਸ ਜਾ ਰਹੀ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਤੇ ਜਿਹੜੀ ਸੰਗਤ ਜਾ ਰਹੀ ਆ, ਇਹ ਜਿਹੜੀ ਪਰੰਪਰਾ ਚੱਲੀ ਆ ਰਹੀ ਆ, 47 ਸਾਲ ਹੋ ਗਏ ਮਾਤਾ ਚਿੰਤਪੁਰਨੀ ਨਕੋਦਰੋਂ ਪੈਦਲ ਯਾਤਰਾ ਜਾ ਰਹੀ ਆ। ਸਾਡੇ ਤਿਲਕ ਰਾਜ ਪਿਆਸਾ ਜੀ ਮਹੰਤ, ਜਿਨ੍ਹਾਂ ਦੇ ਸ਼ਾਗਿਰਦ ਪੱਪੂ ਜੀ ਆ, ਸਾਡੇ ਗੌਰਵ ਜੀ ਅਮਰੀਕਾ ਵਾਲੇ ਆ, ਜਿਨ੍ਹਾਂ ਦੇ ਸੰਯੋਗ ਦੇ ਨਾਲ ਸਭ ਕੁਝ ਇਹ ਮਹਾਰਾਣੀ ਦਾ ਜਿਹੜਾ ਉਪਰਾਲਾ ਚੱਲ ਰਿਹਾ ਹੈਗਾ ਵਾ। ਇਹ ਜਿੰਨੀ ਵੀ ਸੰਗਤ ਹੈ, ਇਹ ਸੱਤਵੀਂ ਯਾਤਰਾ ਹੈਗੀ ਜਿਹੜੀ ਫ੍ਰੀ ਯਾਤਰਾ ਜਾ ਰਹੀ ਹੈ ਬੱਸ ਦੀ, ਜਿਹਦੇ ਵਿੱਚ ਸੰਗਤ ਨੂੰ ਚਾਹ ਪਾਣੀ ਵੀ ਪਿਲਾਇਆ ਜਾਂਦਾ ਹੈਗਾ ਵਾ। ਤੇ ਜਿੰਨੀ ਵੀ ਸੰਗਤ ਮਾਂ ਚਿੰਤਪੁਰਨੀ ਜਾਂਦੇ, ਅਸੀਂ ਸਾਰੇ ਦਰਸ਼ਨ ਕਰਕੇ ਆਉਂਦੇ ਆ। ਮਾਂ ਸੀਤਲਾ ਮਾਤਾ ਜੀ ਦੇ, ਮਾਂ ਆਸ਼ਾ ਦੇਵੀ ਜੀ ਦੇ ਅਸੀਂ ਦਰਸ਼ਨ ਕਰਦੇ ਆ। ਇਹ 7 ਸਾਲ ਹੋ ਗਏ ਇੱਦਾਂ ਹੀ ਯਾਤਰਾ ਪਰੰਪਰਾ ਚੱਲਦੀ ਨੂੰ, ਜਿਹੜੀ ਫ੍ਰੀ ਬੱਸ ਜਾਂਦੀ ਆ। ਤੇ 47 ਸਾਲ ਹੋ ਗਏ ਨਕੋਦਰ ਤੋਂ ਪੈਦਲ ਯਾਤਰਾ ਮਾਂ ਚਿੰਤਪੁਰਨੀ ਦਰਸ਼ਨ ਕਰਨ ਜਾਂਦੇ ਆ ਜੀ। ਸੀਤਲਾ ਮਾਤਾ ਦੇ ਉਦੋਂ ਵੀ ਜਾ ਕੇ ਆਈਦਾ, ਆਸ਼ਾ ਦੇਵੀ ਮਾਤਾ ਜੀ ਦੇ ਵੀ ਉਦੋਂ ਜਾਈਦਾ। ਜਿਹੜੀ ਸੰਗਤ ਆ ਸਾਡੇ ਨਾਲ ਕਾਫੀ ਪੁਰਾਣੀ ਜੁੜੀ ਹੋਈ ਆ। ਜੈਕਾਰਾ ਮਾਂ ਚਿੰਤਪੁਰਨੀ ਮਾਈ ਦਾ, ਬੋਲ ਸਾਚੇ ਦਰਬਾਰ ਕੀ
ਜੈ ਮਾਤਾ ਦੀ।
ਅੱਜ ਮਾਤਾ ਚਿੰਤਪੁਰਨੀ ਦੇ ਜਾ ਰਹੇ ਹੋ, 31 ਦਸੰਬਰ ਆ, ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜਾਣਾ ਹੈ, ਸੰਗਤ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਆਪਾਂ ਹਰ ਸਾਲ ਹੀ ਜਾਈਦਾ ਵਾ, 7-8 ਸਾਲ ਹੀ ਹੋ ਗਏ ਆ, ਬਹੁਤ ਵਧੀਆ ਲੱਗ ਰਿਹਾ। ਮਹਾਰਾਣੀ ਕਿਰਪਾ ਹੋਈ ਆ ਤੇ ਆਪਾਂ ਇੰਨੇ ਜੋਗੇ ਹੋਏ ਆ, ਠੀਕ ਹੈ ਨਾ?
ਜੀ ਜੀ।
ਮਹਾਰਾਣੀ ਇਦਾਂ ਹੀ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ, ਹਰ ਸਾਲ ਇਸ ਤੋਂ ਵੱਧ ਚੜ੍ਹ ਕੇ ਹੋਊਗਾ।
ਜੀ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ।
ਜੈ ਮਾਤਾ ਦੀ, ਜੈ।
ਜਾ ਰਹੇ ਹੋ ਜੀ ਨਾਲ?
ਜਾ ਰਹੇ ਜੀ, ਜਾ ਰਹੇ, ਨਾਲ ਜਾ ਰਹੇ ਹਾਂ।
ਹਰ ਸਾਲ ਜਾਂਦੇ ਹੋ?
ਹਾਂ, ਕਾਫੀ ਸਾਲ ਹੋ ਗਏ ਜਾ ਰਹੇ ਹਾਂ। ਮਹਾਮਾਈ ਦੀ ਕਿਰਪਾ ਬਹੁਤ ਜ਼ਿਆਦਾ।
ਤੋ ਮਾਂ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ। ਮੇਰੇ ਪਿੱਛੇ ਜਿਹੜੀ ਬੱਸ ਤੁਸੀਂ ਵੇਖ ਰਹੇ ਹੋ, 7ਵੀਂ ਫਰੀ busyatranakodarchintpurni ਜਾ ਰਹੀ ਆ। ਜਿਵੇਂ ਮੈਂ ਪਹਿਲੇ ਵੀ ਦੱਸਿਆ, 31 ਦਸੰਬਰ ਆ ਔਰ ਕੱਲ ਤੋਂ ਨਵਾਂ ਸਾਲ ਚੜ ਜਾਣਾ ਵਾ। ਜਿੰਨੇ ਵੀ ਭਗਤ, ਜਿੰਨੀਆਂ ਵੀ ਮਾਤਾਵਾਂ ਭੈਣਾਂ ਇਸ ਬੱਸ ਦੇ ਵਿੱਚ ਜਾ ਰਹੀਆਂ, ਮਹਾਰਾਣੀ ਕਰੇ ਉਹਨਾਂ ਦੀਆਂ ਚਿੰਤਾਵਾਂ ਦੂਰ ਕਰੇ, ਉਹਨਾਂ ਨੂੰ ਮਨ ਦੀਆਂ ਮੁਰਾਦਾਂ ਮਿਲਣ ਔਰ ਇਹਨਾਂ ਦੀ ਯਾਤਰਾ ਇਸੇ ਤਰ੍ਹਾਂ ਹੀ ਜਾਰੀ ਰਵੇ ਤੇ ਮਾਂ ਮਾਈ ਇਹਨਾਂ ਨੂੰ ਇਸੇ ਤਰ੍ਹਾਂ ਹੀ ਚਿੱਠੀਆਂ ਪਾ ਕੇ ਬੁਲਾਉਂਦੀ ਰਵੇ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.